ਲਕੋਰੀਆ ਆਖਰ ਸ਼ੁਰੂ ਕਿਵੇਂ ਹੁੰਦਾ ਹੈ? ਇਹ ਬਿਮਾਰੀ ਹੁੰਦੀ ਕਿਵੇਂ ਆ? ਇਹ ਬਿਮਾਰੀ ਹੈ ਕੀ ਹੈ?
ਲਕੋਰੀਆ ਜਿਹੜਾ ਹੈ, ਇਹ ਕੁਦਰਤ ਵੱਲੋਂ ਸਾਡੀਆਂ ਮਾਤਾਵਾਂ, ਭੈਣਾਂ, ਬੱਚਿਆਂ ਦੇ ਵਿੱਚ ਜਿਹੜਾ ਇੱਕ ਵਾਈਟ ਜਾਂ ਯੈਲੋ ਕਲਰ ਦਾ ਜਿਹੜਾ ਪਾਣੀ ਹੈ, ਉਹ ਸਫਾਈ ਪ੍ਰਕਿਰਿਆ ਹੈਗੀ ਹੈ ਸਾਡੇ ਜਨਨ ਅੰਗਾਂ ਨੂੰ ਸਾਫ਼ ਰੱਖਣ ਦੀ ਕੁਦਰਤੀ ਜਿਹੜੀ ਪ੍ਰਕਿਰਿਆ ਹੁੰਦੀ ਹੈ। ਇਹ ਪਾਣੀ ਜਿਹੜਾ ਇੱਕ ਅੰਦਰੋਂ ਜਨਨ ਅੰਗਾਂ ਨੂੰ ਸਾਫ਼ ਰੱਖਦਾ, ਪਰ ਜੇਕਰ ਇਹ ਵੱਧ ਜੇ ਤਾਂ ਫਿਰ ਇਹ ਅੱਗੇ ਚੱਲ ਕੇ ਜਿਹੜਾ ਇਹ ਬਿਮਾਰੀ ਦਾ ਰੂਪ ਧਾਰਨ ਕਰ ਲੈਂਦਾ। ਜੇਕਰ ਇਹ ਵੱਧ ਜੇ ਜਾਂ ਕਿਸੇ ਬੈਕਟੀਰੀਆ ਆ ਗਿਆ, ਕੋਈ ਕੈਂਡੀਡਾ ਆ ਗਿਆ, ਯਾਨੀ ਕਿ ਫੰਗਸ ਆ ਗਈ, ਤਾਂ ਉਹਦੇ ਨਾਲ ਫਿਰ ਇਹ ਅੱਗੇ ਚੱਲ ਕੇ ਦੁਰਗੰਧ ਵਾਲਾ ਬਦਬੂਦਾਰ ਪਾਣੀ ਬਣ ਜਾਂਦਾ ਹੈ। ਜਨਨ ਅੰਗਾਂ ਦੇ ਨੇੜੇ ਖਾਰਿਸ਼ ਹੋਏਗੀ, ਉੱਥੇ ਜੇ ਖਾਰਿਸ਼ ਕਰੋਗੇ ਉੱਥੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਏਗਾ, ਜ਼ਖਮ ਹੋਣ ਲੱਗ ਜਾਂਦੇ ਨੇ ਉੱਥੇ। ਫਿਰ ਜਿੰਨੀਆਂ ਵੀ ਮਾਤਾਵਾਂ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ, ਉਹਨਾਂ ਦੇ ਪਿੱਠ 'ਚ ਦਰਦ ਹੋਏਗਾ।
ਸਾਡੇ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਇਹਨੂੰ ਹੱਡਖੋਰ ਬਿਮਾਰੀ ਕਹਿੰਦੇ ਨੇ। ਇਹਨੂੰ ਹੱਡਖੋਰ ਬਿਮਾਰੀ ਕਿਉਂ ਕਹਿੰਦੇ ਨੇ?
ਇਹਦਾ ਸਿੱਧਾ ਅਸਰ ਜਿਹੜਾ ਨਾ ਜੀ ਸਾਡੀ ਲੱਕ ਤੇ ਪਿੱਠ, ਹੱਡੀਆਂ ਦੇ ਉੱਤੇ ਜਿਹੜਾ ਇਹਦਾ ਅਸਰ ਪੈਂਦਾ ਹੈਗਾ। ਜ਼ਿਆਦਾਤਰ ਆਪਾਂ ਨੂੰ ਹੱਡੀਆਂ 'ਚ ਦਰਦ ਹੁੰਦਾ ਰਹਿੰਦਾ, ਆਪਣੇ ਹੱਡਾਂ ਦੇ ਵਿੱਚ ਦਰਦ ਬਹੁਤ ਹੋਣ ਲੱਗ ਜਾਂਦਾ, ਲੱਕ 'ਚ ਦਰਦ ਹੋਣ ਲੱਗ ਜਾਂਦਾ, ਪਿੱਠ 'ਚ ਦਰਦ ਹੋਣ ਲੱਗ ਜਾਂਦਾ, ਪੈਲਵਿਕ ਏਰੀਆ ਜਿਹੜਾ ਇੱਥੇ ਆਪਣਾ ਜਿਹੜਾ ਹੈਗਾ, ਜਿਹਨੂੰ ਆਪਾਂ ਹਿੱਪ ਜੁਆਇੰਟਸ ਕਹਿੰਦੇ ਆ, ਇਹਨਾਂ ਦੇ ਵਿੱਚ ਆਪਾਂ ਨੂੰ ਦਰਦ ਹੁੰਦਾ।
ਇਸ ਬਿਮਾਰੀ ਦੇ ਕਾਰਨ ਕੀ ਨੇ? ਕਿੰਨਾ ਕਾਰਨਾਂ ਦੇ ਕਾਰਨ ਜਿਹੜੀ ਇਹ ਬਿਮਾਰੀ ਹੈ ਆਮ ਤੌਰ ਤੇ ਔਰਤਾਂ ਦੇ ਵਿੱਚ ਆਉਂਦੀ ਹੈ?
ਸਭ ਤੋਂ ਪਹਿਲਾ ਕਾਰਨ ਜਿਹੜਾ ਹੈਗਾ ਇਹਦਾ ਹੈਗਾ ਬੈਕਟੀਰੀਆ। ਜ਼ਿਆਦਾਤਰ ਪਬਲਿਕ ਟਾਇਲਟ ਸਾਫ਼ ਨਹੀਂ ਹੈਗੇ, ਤਾਂ ਉੱਥੇ ਉਹ ਟਾਇਲਟਸ ਦੇ ਵਿੱਚ ਜਦੋਂ ਜਾਂਦੀਆਂ ਨੇ ਤਾਂ ਉੱਥੋਂ ਬੈਕਟੀਰੀਆ ਜਿਹੜਾ ਉਹ ਉਹਨਾਂ ਨੂੰ ਇਹ ਪ੍ਰੋਬਲਮ ਦੇ ਵਿੱਚ ਉਹਨਾਂ ਨੂੰ ਇਹ ਚਿੰਬੜ ਜਾਂਦੀ ਹੈ ਬਿਮਾਰੀ। ਜੇ ਜਨਨ ਅੰਗ ਸਾਫ਼ ਨਹੀਂ ਹੋਣਗੇ ਤਾਂ ਉਹਨਾਂ ਦੇ ਵਿੱਚ ਇਹ ਪਾਣੀ ਲੱਗ ਲੱਗ ਕੇ ਲੱਗ ਲੱਗ ਕੇ ਫਿਰ ਅੱਗੇ ਚੱਲ ਕੇ ਇਨਫੈਕਸ਼ਨ ਦਾ ਰੂਪ ਧਾਰਨ ਕਰ ਜਾਂਦਾ, ਜਿਹੜਾ ਕਿ ਅੱਗੇ ਚੱਲ ਕੇ ਫਿਰ ਇਹ ਬਦਬੂਦਾਰ ਤੇ ਹੋਰ ਚੀਜ਼ਾਂ ਦੇ ਵਿੱਚ ਬਣ ਕੇ ਫਿਰ ਇਹ ਲਕੋਰੀਆ ਦਾ ਰੂਪ ਧਾਰਨ ਕਰ ਜਾਂਦਾ। ਨੰਬਰ ਦੋ ਦੇ ਉੱਤੇ ਆਉਂਦਾ ਕੈਂਡੀਡਾ, ਇੱਕ ਫੰਗਸ ਹੁੰਦੀ ਹੈ ਜੀ ਜਿਹੜੀ ਕਿ ਅੰਦਰੋਂ ਵੀ ਹੋ ਸਕਦੀ ਹੈ, ਬਾਹਰੋਂ ਵੀ ਹੋ ਸਕਦੀ ਹੈ। ਇਸ ਤੋਂ ਬਾਅਦ ਮਾਸਿਕ ਧਰਮ ਜਿਹੜਾ ਜੇਕਰ ਗੜਬੜ ਹੋ ਜੇ, ਜਿਵੇਂ ਪਹਿਲਾਂ ਦੱਸਿਆ ਪੀਸੀਓਡੀ, ਪੀਸੀਓਐਸ ਦੇ ਵਿੱਚ ਵੀ ਹੋ ਸਕਦਾ, ਅੱਗੇ ਚੱਲ ਕੇ ਫਾਈਬਰਾਇਡ ਜਿਹਨੇ ਕਿ ਮਾਸ ਦੀ ਰਸੋਲੀ ਹੈ, ਸਿਸਟ ਜਿਹਨੂੰ ਪਾਣੀ ਦੀ ਰਸੋਲੀ ਹੈ, ਤੇ ਉਹਦੇ ਕਰਕੇ ਵੀ ਹੋ ਸਕਦਾ।
ਡਾਕਟਰ ਹੀ ਮਦਦ ਕਰ ਸਕਦਾ ਜਾਂ ਕੁਝ ਘਰੇਲੂ ਨੁਸਖੇ ਵੀ ਹੈਗੇ ਨੇ ਜਿਸ ਦੇ ਨਾਲ ਕੋਈ ਮਾਤਾ, ਕੋਈ ਭੈਣਾ ਜਿਹੜੀ ਹੈ ਇਸ ਬਿਮਾਰੀ ਤੋਂ ਨਿਜਾਤ ਪਾ ਸਕਦੀ ਹੈ? ਇਸ ਬਿਮਾਰੀ ਦਾ, ਇਸ ਲਕੋਰੀ ਦਾ ਅਸਲ ਇਲਾਜ ਕੀ ਹੈ? ਪ੍ਰੋਗਰਾਮ ਹੈਲਥ ਟਿਪਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਲਖਵਿੰਦਰ ਸਿੰਘ ਮਾਨ। ਸੋ ਅੱਜ ਗੱਲ ਕਰਾਂਗੇ ਔਰਤਾਂ ਦੀ ਇੱਕ ਨਾਮਰਾਦ ਬਿਮਾਰੀ ਬਾਰੇ। ਸੋ ਉਹ ਬਿਮਾਰੀ ਜਿਹੜੀ ਜ਼ਿਆਦਾਤਰ ਔਰਤਾਂ ਦੇ ਵਿੱਚ ਪਾਈ ਜਾਂਦੀ ਹੈ, ਲੇਕਿਨ ਔਰਤਾਂ ਸ਼ਰਮਾਉਂਦੀਆਂ ਹੋਈਆਂ ਇਸ ਬਿਮਾਰੀ ਬਾਰੇ ਕਿਸੇ ਨਾਲ ਗੱਲ ਨਹੀਂ ਕਰਦੀਆਂ। ਸੋ ਜਿਸ ਨੂੰ ਆਮ ਭਾਸ਼ਾ ਦੇ ਵਿੱਚ ਹੱਡਖੋਰ ਬਿਮਾਰੀ ਵੀ ਕਿਹਾ ਜਾਂਦਾ ਹੈ, ਜਾਂ ਫਿਰ ਬਿਲਕੁਲ ਪੰਜਾਬੀ ਟਿਪੀਕਲ ਲੈਂਗੁਏਜ ਦੇ ਵਿੱਚ ਇਸ ਨੂੰ ਪਾਣੀ ਪੈਣਾ ਕਿਹਾ ਜਾਂਦਾ ਹੈ, ਤੇ ਮੈਡੀਕਲ ਲੈਂਗੁਏਜ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਸ ਨੂੰ ਲਕੋਰੀਆ ਕਿਹਾ ਜਾਂਦਾ ਹੈ। ਸੋ ਜ਼ਿਆਦਾਤਰ ਔਰਤਾਂ ਦੇ ਵਿੱਚ ਇਹ ਬਿਮਾਰੀ ਪਾਈ ਜਾਂਦੀ ਹੈ, ਇੱਕ ਖਤਰਨਾਕ ਬਿਮਾਰੀ ਹੈ, ਪਰ ਸ਼ਰਮਾਉਂਦੀਆਂ ਹੋਈਆਂ ਔਰਤਾਂ ਇਸ ਬਿਮਾਰੀ ਬਾਰੇ ਜ਼ਿਆਦਾ ਕਿਸੇ ਨਾਲ ਚਰਚਾ ਨਹੀਂ ਕਰਦੀਆਂ, ਡਾਕਟਰਾਂ ਨਾਲ ਕੰਸਲਟ ਨਹੀਂ ਕਰਦੀਆਂ। ਸੋ ਜਿਹਦਾ ਕਾਰਨ ਇਹ ਬਣਦਾ ਕਿ ਹੌਲੀ ਹੌਲੀ ਇਹ ਬਿਮਾਰੀ ਹੈ ਜਿਹੜੀ ਵੱਡੇ ਰੂਪ ਦੇ ਵਿੱਚ ਖਤਰਨਾਕ ਬਿਮਾਰੀ ਬਣ ਜਾਂਦੀ ਹੈ। ਸੋ ਅੱਜ ਇਸ ਬਿਮਾਰੀ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹੈਲਥ ਕੋਚ ਕੁਲਵੰਤ ਸਿੰਘ ਜੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੀ ਤੇ ਤੁਹਾਨੂੰ ਵੀ, ਤੇ ਧੰਨਵਾਦ ਬੁਲਾਉਣ ਲਈ।
ਸਰ, ਅੱਜ ਗੱਲ ਕਰਦੇ ਹਾਂ ਲਕੋਰੀਆ ਦੀ, ਗੱਲ ਕਰਾਂਗੇ ਪਾਣੀ ਪੈਣ ਦੀ ਜਾਂ ਫਿਰ ਕਹੀਏ ਜਿਹਨੂੰ ਕਿ ਔਰਤਾਂ ਦੀ ਹੱਡਖੋਰ ਬਿਮਾਰੀ ਕਿਹਾ ਜਾਂਦਾ ਸਾਡੀ ਪੰਜਾਬੀ ਭਾਸ਼ਾ ਦੇ ਵਿੱਚ। ਸੋ ਜ਼ਿਆਦਾਤਰ ਔਰਤਾਂ ਨੂੰ ਇਹ ਬਿਮਾਰੀ ਪਾਈ ਜ਼ਰੂਰ ਜਾਂਦੀ ਹੈਗੀ, ਜ਼ਿਆਦਾਤਰ ਔਰਤਾਂ ਇਸ ਤੋਂ ਪੀੜਤ ਹੁੰਦੀਆਂ ਨੇ। ਜੇਕਰ ਮੈਂ ਗੱਲ ਕਰਾਂ ਕਿ ਆਮ ਲੈਂਗੁਏਜ ਦੇ ਵਿੱਚ ਇਸ ਵਿੱਚ ਬੀਬੀਆਂ ਨੇ, ਭੈਣਾਂ ਨੇ, ਮਹਿਲਾਵਾਂ ਨੇ ਜ਼ਿਆਦਾ ਗੱਲ ਨਹੀਂ ਕਰਦੀਆਂ, ਖਾਸ ਤੌਰ ਤੇ ਡਾਕਟਰਾਂ ਦੇ ਨਾਲ ਕੰਸਲਟ ਨਹੀਂ ਕਰਦੀਆਂ, ਭਾਵੇਂ ਆਪਸ ਦੇ ਵਿੱਚ ਗੱਲਬਾਤ ਕਰਦੇ ਰਹਿੰਦੀਆਂ ਨੇ। ਤੇ ਹੌਲੀ ਹੌਲੀ ਇਹ ਨਾਮਰਾਦ ਜਿਹੜੀ ਬਿਮਾਰੀ ਜਨਾਨੀਆਂ ਦੀ ਹੈ ਬਹੁਤ ਖਤਰਨਾਕ ਮੋੜ ਦੇ ਵਿੱਚ ਵੀ ਚਲੀ ਜਾਂਦੀ ਹੈ। ਕਈ ਵਾਰ ਜ਼ਿਆਦਾ ਗੰਭੀਰ ਜਿਹੜੇ ਪਰਿਣਾਮ ਨੇ ਉਹ ਭੁਗਤਣੇ ਪੈਂਦੇ ਨੇ ਮਹਿਲਾਵਾਂ ਨੂੰ। ਸੋ ਇਹ ਬਿਮਾਰੀ ਦੀ ਮੈਂ ਗੱਲ ਕਰਾਂ, ਇਹ ਬਿਮਾਰੀ ਹੁੰਦੀ ਕਿਵੇਂ ਆ, ਇਹ ਬਿਮਾਰੀ ਹੈ ਕੀ ਹੈ, ਲਕੋਰੀਆ ਆਖਰ ਸ਼ੁਰੂ ਕਿਵੇਂ ਹੁੰਦਾ ਹੈ?
ਦੇਖੋ ਲਖਵਿੰਦਰ ਜੀ, ਲਕੋਰੀਆ ਜਿਹੜਾ ਹੈ ਇਹ ਕੁਦਰਤ ਵੱਲੋਂ ਸਾਡੀਆਂ ਮਾਤਾਵਾਂ ਭੈਣਾਂ ਬੱਚਿਆਂ ਦੇ ਵਿੱਚ ਜਿਹੜਾ ਇੱਕ ਵਾਈਟ ਜਾਂ ਯੈਲੋ ਕਲਰ ਦਾ ਜਿਹੜਾ ਪਾਣੀ ਹੈ, ਉਹ ਸਫਾਈ ਪ੍ਰਕਿਰਿਆ ਹੈਗੀ ਹੈ ਸਾਡੇ ਜਨਨ ਅੰਗਾਂ ਨੂੰ ਸਾਫ਼ ਰੱਖਣ ਦੀ ਕੁਦਰਤੀ ਜਿਹੜੀ ਪ੍ਰਕਿਰਿਆ ਹੁੰਦੀ ਹੈ। ਇਹ ਪਾਣੀ ਜਿਹੜਾ ਇੱਕ ਅੰਦਰੋਂ ਜਨਨ ਅੰਗਾਂ ਨੂੰ ਸਾਫ਼ ਰੱਖਦਾ, ਪਰ ਜੇਕਰ ਇਹ ਵੱਧ ਜੇ ਤਾਂ ਫਿਰ ਇਹ ਅੱਗੇ ਚੱਲ ਕੇ ਜਿਹੜਾ ਇਹ ਬਿਮਾਰੀ ਦਾ ਰੂਪ ਧਾਰਨ ਕਰ ਲੈਂਦਾ। ਯੋਨੀ ਚੋਂ ਜਿਹੜਾ ਇਹ ਪਤਲਾ ਚਿੱਟਾ ਪੀਲੇ ਰੰਗ ਦਾ ਪਾਣੀ ਜਿਹੜਾ ਇਹ ਨਿਕਲਦਾ ਹੈਗਾ ਤੇ ਇਹਦੇ ਨਾਲ ਸਰੀਰ ਜਿਹੜੀ ਆ ਕੁਦਰਤੀ ਸਫਾਈ ਹੁੰਦੀ ਹੈ। ਪਰ ਜੇਕਰ ਇਹ ਵੱਧ ਜੇ ਜਾਂ ਕਿਤੇ ਬੈਕਟੀਰੀਆ ਆ ਗਿਆ, ਕੋਈ ਕੈਂਡੀਡਾ ਆ ਗਿਆ, ਯਾਨੀ ਕਿ ਫੰਗਸ ਆ ਗਈ, ਤਾਂ ਉਹਦੇ ਨਾਲ ਫਿਰ ਇਹ ਅੱਗੇ ਚੱਲ ਕੇ ਦੁਰਗੰਧ ਵਾਲਾ ਬਦਬੂਦਾਰ ਪਾਣੀ ਬਣ ਜਾਂਦਾ ਹੈ, ਤਾਂ ਉਹ ਐਸਿਡਿਕ ਹੋ ਜਾਂਦਾ, ਤੇਜ਼ਾਬੀ ਹੋ ਜਾਂਦਾ। ਤੇ ਜਦੋਂ ਤੇਜ਼ਾਬੀ ਹੋ ਜਾਂਦਾ ਤਾਂ ਫਿਰ ਇਹ ਅੱਗੇ ਚੱਲ ਕੇ ਜਦੋਂ ਇਹ ਡਿਸਚਾਰਜ ਨਿਕਲਦਾ ਤਾਂ ਫਿਰ ਇੱਕ ਤਾਂ ਇਹ ਦੁਰਗੰਧ ਮਾਰਦਾ ਬਹੁਤ ਜ਼ਿਆਦਾ, ਨੰਬਰ ਦੋ ਦੇ ਉੱਤੇ ਇਹ ਜਿਹੜਾ ਆਪਣੇ ਜਨਨ ਅੰਗਾਂ ਦੇ ਨਜ਼ਦੀਕ ਦੇ ਜਿੰਨੇ ਵੀ ਏਰੀਆ ਹੁੰਦੇ ਨੇ ਉਹਨਾਂ ਦੇ ਉੱਤੇ ਇਹ ਫੰਗਸ ਰੂਪ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਕਰਦਾ। ਤੇ ਉਹਦੇ ਨਾਲ ਕੀ ਹੁੰਦਾ ਕਿ ਅੰਦਰ ਆਪਣੇ ਇਨਫੈਕਸ਼ਨ ਹੋ ਜਾਂਦੀ ਆ ਉਹਨਾਂ ਏਰੀਆ ਦੇ ਜਨਨ ਅੰਗਾਂ ਦੇ ਨੇੜੇ, ਖਾਰਿਸ਼ ਹੋਏਗੀ, ਉੱਥੇ ਜੇ ਖਾਰਿਸ਼ ਕਰੋਗੇ ਉੱਥੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਏਗਾ, ਜ਼ਖਮ ਹੋਣ ਲੱਗ ਜਾਂਦੇ ਨੇ ਉੱਥੇ। ਫਿਰ ਜਿੰਨੀਆਂ ਵੀ ਮਾਤਾਵਾਂ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਉਹਨਾਂ ਦੇ ਪਿੱਠ 'ਚ ਦਰਦ ਹੋਏਗਾ, ਲੱਕ 'ਚ ਦਰਦ ਹੋਏਗਾ ਬਹੁਤ ਜ਼ਿਆਦਾ, ਤੇ ਉਹਨਾਂ ਦੀ ਜਾਨ ਜਿਹੜੀ ਹੈ ਸਰੀਰ ਦੇ ਵਿੱਚ ਘੱਟ ਹੋਏਗੀ, ਐਨਰਜੀ ਲੈਵਲ ਘੱਟ ਜਾਂਦਾ ਹੈਗਾ, ਥੱਕਿਆ ਥੱਕਿਆ ਰਹਿੰਦਾ ਸਰੀਰ, ਇਸ ਤਰ੍ਹਾਂ ਲੱਗਦਾ ਕਿ ਮੈਂ ਮਤਲਬ ਕਿ ਪੈ ਜਾਂ, ਕੋਈ ਕੰਮ ਕਹਿ ਦੇਵੇਗਾ ਤਾਂ ਉਹਨੂੰ ਚਿੜਚਿੜਾਪਨ ਹੋਏਗਾ, ਗੁੱਸਾ ਆਏਗਾ ਉਸਨੂੰ, ਥੋੜ੍ਹੀ ਜਿਹੀ ਗੱਲ ਦੇ ਉੱਤੇ ਗੁੱਸਾ ਆਉਣ ਲੱਗ ਜਾਂਦਾ, ਕਿਉਂਕਿ ਸਰੀਰ ਕੋਲੋਂ ਜਿਹੜੀ ਹੈ ਉਹ ਸਾਡੀ ਮਾਤਾ ਭੈਣ ਬਹੁਤ ਤੰਗ ਹੁੰਦੀ ਹੈ। ਤੇ ਇਹਦੇ ਬਹੁਤ ਸਾਰੇ ਜਿਹੜੇ ਲੱਛਣ ਨੇ, ਬਹੁਤ ਸਾਰੇ ਕਾਰਨ ਨੇ ਜਿਹੜੇ ਆਪਾਂ ਡਿਸਕਸ ਕਰਾਂਗੇ।
ਸਰ, ਤੁਸੀਂ ਲੱਛਣ ਜੇ ਕਾਰਨਾਂ ਵੱਲ ਜਾਵੋ, ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿਉਂਕਿ ਸਾਡੀ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਇਹਨੂੰ ਹੱਡਖੋਰ ਬਿਮਾਰੀ ਕਹਿੰਦੇ ਨੇ, ਇਹਨੂੰ ਹੱਡਖੋਰ ਬਿਮਾਰੀ ਕਿਉਂ ਕਹਿੰਦੇ ਨੇ?
ਇਹਦਾ ਸਿੱਧਾ ਅਸਰ ਜਿਹੜਾ ਨਾ ਜੀ ਸਾਡੀ ਲੱਕ ਤੇ ਪਿੱਠ ਹੱਡੀਆਂ ਦੇ ਉੱਤੇ ਜਿਹੜਾ ਇਹਦਾ ਅਸਰ ਪੈਂਦਾ ਹੈਗਾ।
ਜ਼ਿਆਦਾਤਰ ਆਪਾਂ ਨੂੰ ਹੱਡੀਆਂ 'ਚ ਦਰਦ ਹੁੰਦਾ ਰਹਿੰਦਾ ਅਤੇ ਇੱਕ ਮੈਸੇਜ ਜਾਂਦਾ ਕਿ ਇਹ ਹੱਡ ਖੋਰ ਬਿਮਾਰੀ ਹੈ। ਬੇਸਿਕਲੀ ਇਹ ਹੱਡ ਖੋਰ ਨਹੀਂ ਹੈਗੀ, ਪਰ ਇਹ ਮੈਸੇਜ ਜਾਂਦਾ ਵੀ ਇਹ ਹੱਡੀਆਂ ਦੀ ਬਿਮਾਰੀ ਹੈਗੀ ਹੈ। ਅਸਲ ਦੇ ਵਿੱਚ ਇਹ ਆਪਣੇ ਹੱਡਾਂ ਦੇ ਵਿੱਚ ਦਰਦ ਬਹੁਤ ਹੋਣ ਲੱਗ ਜਾਂਦਾ, ਲੱਕ 'ਚ ਦਰਦ ਹੋਣ ਲੱਗ ਜਾਂਦਾ, ਪਿੱਠ 'ਚ ਦਰਦ ਹੋਣ ਲੱਗ ਜਾਂਦਾ, ਪੈਲਵਿਕ ਏਰੀਆ ਜਿਹੜਾ ਇੱਥੇ ਆਪਣਾ ਜਿਹੜਾ ਹੈਗਾ ਜਿਹਨੂੰ ਆਪਾਂ ਹਿੱਪ ਜੁਆਇੰਟਸ ਕਹਿੰਦੇ ਆ, ਇਹਨਾਂ ਦੇ ਵਿੱਚ ਆਪਾਂ ਨੂੰ ਦਰਦ ਹੁੰਦਾ ਤੇ ਇਹਦੇ ਕਰਕੇ ਆਪਾਂ ਨੂੰ ਜਿਹੜਾ ਇਹ ਲੱਗਦਾ ਕਿ ਇਹ ਹੱਡਾਂ ਦੇ ਉੱਤੇ ਅਸਰ ਕਰ ਰਿਹਾ, ਇਸ ਕਰਕੇ ਇਹਨੂੰ ਹੱਡ ਖੋਰ ਕਹਿਣ ਲੱਗ ਜਾਂਦੇ।
ਬਿਲਕੁਲ ਸਰ, ਤੁਸੀਂ ਡਿਟੇਲ ਦੇ ਵਿੱਚ ਦੱਸਿਆਗਾ ਤੇ ਹੁਣ ਮੈਂ ਤੁਹਾਨੂੰ ਤੋਂ ਇਹ ਵੀ ਜਾਣਨਾ ਚਾਹਾਂਗਾ ਕਿ ਇਸ ਨਾਮੁਰਾਦ ਬਿਮਾਰੀ ਦੇ ਜਿਨ੍ਹਾਂ ਤੋਂ ਜ਼ਿਆਦਾਤਰ ਔਰਤਾਂ ਪੀੜਤ ਜ਼ਰੂਰ ਨੇਗੀਆਂ, ਚਲੋ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਡਾਕਟਰਾਂ ਨੇ ਕੰਸਲਟ ਬਹੁਤ ਘੱਟ ਕਰਦੀਆਂ ਨੇ, ਇਸ ਬਿਮਾਰੀ ਦੇ ਕਾਰਨ ਕੀ ਨੇ, ਕਿੰਨਾ ਕਾਰਨਾਂ ਦੇ ਕਾਰਨ ਜਿਹੜੀ ਇਹ ਬਿਮਾਰੀ ਹੈ ਆਮ ਤੌਰ ਤੇ ਔਰਤਾਂ ਦੇ ਵਿੱਚ ਆਉਂਦੀ ਹੈ?
ਦੇਖੋ, ਸਭ ਤੋਂ ਪਹਿਲਾ ਕਾਰਨ ਜਿਹੜਾ ਹੈਗਾ ਇਹਦਾ ਹੈਗਾ ਬੈਕਟੀਰੀਆ। ਸਾਡੀਆਂ ਮਾਤਾਵਾਂ ਭੈਣਾਂ ਅੱਜ ਕੱਲ੍ਹ ਜਿਹੜੇ ਬਾਥਰੂਮ ਨੇ, ਜੇਕਰ ਪਬਲਿਕ ਟੋਇਲਟਸ ਜਿਹੜੇ ਹੈਗੇ ਨੇ, ਜੇ ਦੇਖਿਆ ਜਾਵੇ ਤਾਂ ਪਬਲਿਕ ਟੋਇਲਟ ਜਿਹੜੇ ਨੇ ਉਹ ਉੱਥੇ ਸਾਫ਼ ਨਹੀਂ ਹੈਗੇ, ਜ਼ਿਆਦਾਤਰ ਪਬਲਿਕ ਟੋਇਲਟ ਸਾਫ਼ ਨਹੀਂ ਹੈਗੇ। ਤਾਂ ਉੱਥੇ ਉਹ ਟੋਇਲਟਸ ਦੇ ਵਿੱਚ ਜਦੋਂ ਜਾਂਦੀਆਂ ਨੇ ਤਾਂ ਉੱਥੋਂ ਬੈਕਟੀਰੀਆ ਜਿਹੜਾ ਉਹ ਉਹਨਾਂ ਨੂੰ ਇਹ ਪ੍ਰੋਬਲਮ ਦੇ ਵਿੱਚ ਉਹਨਾਂ ਨੂੰ ਇਹ ਚਿੰਬੜ ਜਾਂਦੀ ਹੈ ਬਿਮਾਰੀ। ਨੰਬਰ ਦੋ ਦੇ ਉੱਤੇ ਜਨਨ ਅੰਗਾਂ ਨੂੰ ਜਿਹੜਾ ਸਫਾਈ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਇਹ ਪਾਣੀ ਦਾ ਰਸਾਓ ਜਿਹੜਾ ਕੁਦਰਤੀ ਤੌਰ ਦੇ ਉੱਤੇ ਜਨਨ ਅੰਗ ਨੂੰ ਸਾਫ਼ ਰੱਖਣ ਲਈ ਇਹ ਜ਼ਰੂਰੀ ਹੁੰਦਾ, ਕੁਦਰਤੀ ਪ੍ਰਕਿਰਿਆ। ਪਰ ਜਦੋਂ ਇਹ ਪਾਣੀ ਨਿਕਲਦਾ ਰਹਿੰਦਾ ਤਾਂ ਫਿਰ ਜੇ ਜਨਨ ਅੰਗ ਸਾਫ਼ ਨਹੀਂ ਹੋਣਗੇ ਤਾਂ ਉਹਨਾਂ ਦੇ ਵਿੱਚ ਇਹ ਪਾਣੀ ਲੱਗ ਲੱਗ ਕੇ ਲੱਗ ਲੱਗ ਕੇ ਫਿਰ ਅੱਗੇ ਚੱਲ ਕੇ ਇਨਫੈਕਸ਼ਨ ਦਾ ਰੂਪ ਧਾਰਨ ਕਰ ਜਾਂਦਾ, ਜਿਹੜਾ ਕਿ ਅੱਗੇ ਚੱਲ ਕੇ ਫਿਰ ਇਹ ਬਦਬੂਦਾਰ ਅਤੇ ਹੋਰ ਚੀਜ਼ਾਂ ਦੇ ਵਿੱਚ ਬਣ ਕੇ ਫਿਰ ਇਹ ਲਕੋਰੀਆ ਦਾ ਰੂਪ ਧਾਰਨ ਕਰ ਜਾਂਦਾ।
ਜੀ।
ਅਤੇ ਨੰਬਰ ਦੋ ਦੇ ਉੱਤੇ ਆਉਂਦਾ ਕੈਂਡੀਡਾ, ਇੱਕ ਫੰਗਸ ਹੁੰਦੀ ਹੈ ਜੀ, ਜਿਹੜੀ ਕਿ ਅੰਦਰੋਂ ਵੀ ਹੋ ਸਕਦੀ ਹੈ, ਬਾਹਰੋਂ ਵੀ ਹੋ ਸਕਦੀ ਹੈ। ਅਤੇ ਉਹ ਫੰਗਸ ਜਦੋਂ ਹੁੰਦੀ ਹੈ ਤਾਂ ਉਹਦੇ ਨਾਲ ਵੀ ਜਿਹੜਾ ਸਾਨੂੰ ਇਹ ਜਿਹੜਾ ਲਕੋਰੀਆ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ। ਫਿਰ ਉਹ ਉਹਦੇ ਨਾਲ ਜਦੋਂ ਆਪਾਂ ਖਾਰਿਸ਼ ਕਰਾਂਗੇ, ਆਪਣਾ ਜ਼ਖਮ ਹੋਣਗੇ, ਪਾਣੀ ਨਿਕਲੇਗਾ, ਰੈਸ਼ਿਸ ਪੈ ਜਾਂਦੇ ਨੇ ਜਿਹੜੇ, ਉਹਦੇ ਨਾਲ ਇਹ ਵੱਡੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਫਿਰ ਅੱਗੇ ਚੱਲ ਕੇ ਜਿਹੜੀਆਂ ਇੰਟਰਨਲ ਪ੍ਰੋਬਲਮਸ ਨੇ, ਇੰਟਰਨਲ ਪ੍ਰੋਬਲਮ 'ਚ ਆ ਗਿਆ ਹਾਰਮੋਨਲ ਇੰਬੈਲੈਂਸਿੰਗ, ਅੰਦਰ ਜਿਹੜੇ ਨੇ ਹਾਰਮੋਨ ਗੜਬੜ ਹੋ ਜਾਂਦੇ ਨੇ। ਹਾਰਮੋਨ ਹੁਣ ਲੇਡੀਜ਼ ਦੇ ਵਿੱਚ ਜਿਹੜੇ ਹਾਰਮੋਨ ਨੇ ਉਹਦੇ 'ਚ ਹੈਗਾ ਆਪਣਾ ਐਸਟ੍ਰੋਜਨ, ਉਹਦੇ 'ਚ ਆ ਗਿਆ ਪ੍ਰੋਜੈਸਟੀਰੋਨ, ਉਹਦੇ 'ਚ ਆ ਗਿਆ ਆਪਣਾ ਕੋਰਟੀਸੋਲ, ਉਹ ਫਿਰ ਆ ਗਿਆ ਦਿਮਾਗ ਦੇ ਵਿੱਚ ਆ ਗਿਆ ਡੋਪਾਮਾਈਨ, ਸੈਰਾਟੋਨਿਨ, ਗਾਬਾ, ਇਸ ਤਰ੍ਹਾਂ ਦੇ ਜਿਹੜੇ ਹਾਰਮੋਨ ਨੇ ਜਦੋਂ ਇਹ ਗੜਬੜ ਹੁੰਦੇ ਨੇ ਤਾਂ ਫਿਰ ਇਹ ਉਹਦਾ ਵੀ ਇੱਕ ਕਾਰਨ ਜਿਹੜਾ ਅੱਗੇ ਚੱਲ ਕੇ ਜਿਹੜਾ ਇਹ ਜਿਹੜਾ ਵਾਈਟ ਡਿਸਚਾਰਜ ਜਾਂ ਜਿਹੜਾ ਯੈਲੋ ਡਿਸਚਾਰਜ ਦੇ ਰੂਪ ਦੇ ਵਿੱਚ ਅੱਗੇ ਚੱਲ ਕੇ ਇਹ ਧਾਰਨ ਕਰ ਜਾਂਦਾ। ਫਿਰ ਅੱਗੇ ਆ ਗਿਆ ਜੀ ਯੂਟਰਸ ਦੇ ਵਿੱਚ ਇਨਫੈਕਸ਼ਨ ਜਿਹੜੀ ਆ ਅੰਦਰ ਇੰਟਰਨਲ, ਹੋਰ ਅੱਗੇ ਚੱਲ ਕੇ ਜੇ ਇਨਫੈਕਸ਼ਨ ਹੋ ਜਾਏ, ਮੰਨ ਲਓ ਉਹਦੇ 'ਚ ਅੰਦਰ ਫਾਈਬਰਾਇਡ ਆ ਗਿਆ, ਰਸੌਲੀ ਜਿਹੜੀ ਹੈ ਮਾਸ ਦੀ ਰਸੌਲੀ ਆ ਗਈ, ਪਾਣੀ ਦੀ ਰਸੌਲੀ ਜਿਹੜੀ ਸਿਸਟ ਆ ਗਈ ਫਲੋਪੀਅਨ ਟਿਊਬਸ ਦੇ ਨਾਲ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਅੱਗੇ ਚੱਲ ਕੇ ਫਿਰ ਉਹ ਕਿਸੇ ਨੂੰ P C O D, P C O S ਦੀ ਪ੍ਰੋਬਲਮ ਹੈਗੀ ਹੈ, ਕਿਸੇ ਦੇ ਇੱਥੋਂ ਇੱਥੋਂ ਵਾਲ ਆਉਣ ਲੱਗ ਜਾਂਦੇ ਨੇ, ਜਿਹੜੇ ਅਨਵਾਂਟਡ ਹੇਅਰ ਬਾਡੀ ਦੇ ਵਿੱਚ ਜ਼ਿਆਦਾ ਹੋਣ ਲੱਗ ਜਾਂਦੇ, ਕਿਸੇ ਦੇ ਚਿੰਨ੍ਹ 'ਤੇ ਆਉਣ ਲੱਗ ਜਾਂਦੇ, ਕਿਸੇ ਦੇ ਮੁੱਛਾਂ 'ਤੇ ਆਉਣ ਲੱਗ ਜਾਂਦੇ ਨੇ, ਤਾਂ ਉਹ ਇਹ ਸਾਈਨ ਹੈ P C O D, P C O S ਦਾ। ਪੀਰੀਅਡਸ ਕਦੇ ਵੱਧ ਜਾਣਗੇ, ਕਦੇ ਬਹੁਤ ਘੱਟ ਜਾਣਗੇ, ਫਲੋ ਜ਼ਿਆਦਾ ਆਏਗਾ ਜਾਂ ਆਏਗਾ ਹੀ ਨਹੀਂ, ਦੋ ਦੋ ਤਿੰਨ ਤਿੰਨ ਮਹੀਨੇ ਆਏਗਾ ਹੀ ਨਹੀਂ। ਤਾਂ ਇਹ ਇੱਕ ਲੱਛਣ ਨੇ ਉਹ P C O D, P C O S ਦੇ, ਇਹਦੇ ਇਹਨਾਂ ਦੇ ਇੱਕ ਵੱਖਰੇ ਵੱਖਰੇ, ਉਹਨਾਂ ਦੇ ਵਿੱਚੋਂ ਵੀ ਜਿਹੜੀ ਨਿਕਲ ਕੇ ਇੱਕ ਗੱਲ ਆਉਂਦੀ ਹੈ ਤਾਂ ਉਹ ਲਕੋਰੀਆ ਦੀ ਵੀ ਆ ਜਾਂਦੀ ਹੈ। ਲਕੋਰੀਆ ਵੀ ਫਿਰ ਉਹਨਾਂ ਦੇ ਵਿੱਚੋਂ ਇੱਕ ਰੂਪ ਦੇਖਣਾ ਨਿਕਲ ਕੇ ਆਉਂਦਾ।
ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਯੋਨੀ ਦੀ ਜਾਂ ਆਪਣੇ ਜਿਹੜੇ ਜਨਨ ਅੰਗਾਂ ਦੀ ਜੇਕਰ ਆਪਾਂ ਸਫਾਈ ਨਹੀਂ ਰੱਖਦੇ ਤਾਂ ਉਹਦੇ ਕਰਕੇ ਇੱਕ ਵੱਡਾ ਜਿਹੜਾ ਇਹ ਕਾਰਨ ਹੈ, ਕਿਉਂਕਿ ਅੰਦਰ ਬੈਕਟੀਰੀਆ ਗਰੋ ਕਰਨ ਲੱਗ ਜਾਂਦਾ, ਜੀਵਾਣੂ ਫੰਗਸ ਜਿਹੜੀ ਆ ਉਹਦੇ ਵਿੱਚ ਗਰੋ ਕਰਨ ਲੱਗ ਜਾਂਦੀ ਹੈ, ਤਾਂ ਉਹਦੇ ਨਾਲ ਇਹ ਜਿਹੜਾ ਪੈਰਾਸਾਈਟ ਜਿਹੜੇ ਨੇ ਉਹ ਜਿਹੜੇ ਹੋਏ ਨੇ ਜਿਹੜੇ ਉਹ ਵੀ ਅੱਗੇ ਅਟੈਕ ਕਰਦੇ ਨੇ। ਫਿਰ ਆ ਗਿਆ ਜੀ ਇਸ ਤੋਂ ਬਾਅਦ ਮਾਸਿਕ ਧਰਮ ਜਿਹੜਾ ਜੇਕਰ ਗੜਬੜ ਹੋ ਜੇ, ਜਿਵੇਂ ਪਹਿਲਾਂ ਦੱਸਿਆ ਪੀਸੀਓਡੀ ਪੀਸੀਓਐਸ ਦੇ ਵਿੱਚ ਵੀ ਹੋ ਸਕਦਾ, ਅੱਗੇ ਚੱਲ ਕੇ ਫਾਈਬਰਾਇਡ ਜਿਹਨੇ ਕਿ ਮਾਸ ਦੀ ਰਸੋਲੀ ਹੈ, ਸਿਸਟ ਜਿਹਨੂੰ ਪਾਣੀ ਦੀ ਰਸੋਲੀ ਹੈ, ਤੇ ਉਹਦੇ ਕਰਕੇ ਵੀ ਹੋ ਸਕਦਾ।
ਜੀ
ਤੇ ਇਹ ਜਿਹੜੀ ਚੀਜ਼ ਹੈ ਉਹਦੇ ਕਰਕੇ ਵੀ ਆਪਾਂ ਨੂੰ ਇਹ ਸਮੱਸਿਆ ਦਾ ਵਧੇਰੇ ਹੁੰਦਾ। ਫਿਰ ਅੱਗੇ ਚੱਲ ਕੇ ਜੀ ਜੇ ਕਿਸੇ ਨੂੰ ਦਿਮਾਗੀ ਥਕਾਵਟ ਹੈ, ਤਣਾਅ ਹੈ, ਮੋਟਾਪਾ ਹੈ, ਥਾਇਰਾਇਡ ਹੈ, ਜਿਨ੍ਹਾਂ ਲੋਕਾਂ ਨੂੰ ਥਾਇਰਾਇਡ ਹੈ, ਜਿਹਨੇ ਮਾਤਾਵਾਂ ਭੈਣਾਂ ਨੂੰ ਥਾਇਰਾਇਡ ਹੈ, ਦਿਮਾਗੀ ਥਕਾਓ ਹੈ, ਥਕਾਵਟ ਹੈ, ਡਿਪਰੈਸ਼ਨ ਹੈ, ਮਾਈਗ੍ਰੇਨ ਹੈ, ਇਸ ਤਰ੍ਹਾਂ ਦੀਆਂ ਪ੍ਰੋਬਲਮ ਇਹ ਵੀ ਡੋਪਾਮਾਈਨ, ਸੈਰੋਟੋਨਿਨ ਅਤੇ ਗਾਬਾ ਹਾਰਮੋਨ ਜਦੋਂ ਗੜਬੜ ਹੁੰਦੇ ਨੇ ਤਾਂ ਉਦੋਂ ਨੂੰ ਇਹ ਪ੍ਰੋਬਲਮ, ਦਿਮਾਗੀ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ ਨੇ। ਤਾਂ ਉਦੋਂ ਉਹਨਾਂ ਹਾਲਾਤਾਂ ਦੇ ਵਿੱਚ ਫਿਰ ਇਹ ਲਕੋਰੀਆ ਦੀ ਪ੍ਰੋਬਲਮ ਵੀ ਜਿਹੜੀ ਆ ਉਹਦੇ ਨਾਲ ਜੁੜ ਕੇ ਜਿਹੜੀ ਆ ਅੱਗੇ ਅੱਗੇ ਜਾ ਕੇ ਹੋਰ ਚੀਜ਼ਾਂ ਜਿਹੜੇ ਆ ਵੱਡੀ ਪ੍ਰੋਬਲਮ ਕ੍ਰੀਏਟ ਕਰਕੇ ਇਹ ਇੱਕ ਮਤਲਬ ਇੰਨਾ ਕੁ ਜ਼ਿਆਦਾ ਲਖਵਿੰਦਰ ਜੀ ਇਹਦੇ ਵਿੱਚ ਮੈਂ ਜਦੋਂ ਮਾਤਾਵਾਂ ਭੈਣਾਂ ਨਾਲ ਮੈਂ ਗੱਲ ਕਰਦਾ ਨਾ, ਬਹੁਤ ਸਾਰੀਆਂ ਜਿਹੜੇ ਮੈਨੂੰ ਕੰਟੈਕਟ ਕਰਦੀਆਂ ਨੇ, ਇੱਕ ਇੱਕ ਮਾਤਾ ਭੈਣ ਜਿਹੜੀ ਹੈ ਮੈਨੂੰ ਮੇਰੇ ਤੋਂ ਬਹੁਤ ਸੀਨੀਅਰ ਨੇ ਉਹ, ਉਹਨਾਂ ਦਾ ਮੈਨੂੰ ਅਕਸਰ ਫੋਨ ਆਉਂਦਾ ਰਹਿੰਦਾ ਯੂਕੇ ਦੇ ਵਿੱਚੋਂ, ਅਤੇ ਉਹਨਾਂ ਨੂੰ ਇਹ ਪ੍ਰੋਬਲਮ ਸੀ, ਉਹਨਾਂ ਨੂੰ ਪਿਸ਼ਾਬ ਜਿਹੜਾ ਸੀ ਉਹ ਲੀਕ ਹੁੰਦਾ ਰਹਿੰਦਾ ਸੀ, ਲਗਾਤਾਰ ਪਿਸ਼ਾਬ ਉਹਨਾਂ ਦਾ ਲੀਕ ਹੁੰਦਾ ਸੀ, ਬਾਥਰੂਮ ਤੱਕ ਨਹੀਂ ਜਾ ਸਕਦੇ ਸੀਗੇ। ਅਤੇ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਸੀ ਮੈਨੂੰ ਲਕੋਰੀਆ ਦੀ ਪ੍ਰੋਬਲਮ ਸੀ। ਉਹਨਾਂ ਨੂੰ ਬੇਸਿਕਲੀ ਲਕੋਰੀਆ ਨਹੀਂ ਸੀ ਪਤਾ ਲੱਗਦਾ, ਉਹਨਾਂ ਨੂੰ ਐਸੀ ਪਿਸ਼ਾਬ ਕਰਕੇ ਹੋ ਰਿਹਾ। ਤਾਂ ਉਹਨਾਂ ਨੂੰ ਮਤਲਬ ਇਹ ਇਹ ਹਾਲਾਤ ਸੀਗੇ ਕਿ ਉਹ ਕਹਿੰਦੇ ਮੈਂ ਸਾਰੀ ਸਾਰੀ ਰਾਤ ਨਹੀਂ ਸੌਂ ਸਕਦੀ, ਖਾਰਿਸ਼ ਹੁੰਦੀ ਰਹਿੰਦੀ ਹੈ, ਪੇਨ ਹੁੰਦਾ, ਜ਼ਖਮ ਹੋ ਜਾਂਦੇ ਨੇ। ਤਾਂ ਉਹਨਾਂ ਨੂੰ ਫਿਰ ਮੈਂ ਕੁਛ ਇੱਥੋਂ ਕੁਛ ਭੇਜਿਆ, ਅਤੇ ਉਹ ਜਦੋਂ ਭੇਜਿਆ ਤਾਂ ਉਹਨਾਂ ਨੇ ਮੈਨੂੰ ਤੀਜੇ ਦਿਨ ਫੋਨ ਆ ਗਿਆ, ਬੜਾ ਹੀ ਅਸੀਸਾਂ ਦਿੱਤੀਆਂ, ਕਹਿੰਦੇ ਜੀ ਮੈਂ ਤੁਹਾਨੂੰ, ਤੁਸੀਂ ਮੰਨੋਗੇ, ਕਹਿੰਦੀ ਮੈਂ ਕਿੰਨੇ ਸਾਲ ਬਾਅਦ ਅੱਜ ਸੁੱਤੀ ਹਾਂ ਜੀ ਚੱਜ ਨਾਲ।
ਜੀ
ਸੋ ਇੱਕ ਛੋਟਾ ਜਿਹਾ ਐਫਰਟਸ ਹੁੰਦਾ ਜੀ ਅਤੇ ਉਹਦੇ ਲਈ ਮਤਲਬ ਇਹ ਇੰਨਾ ਕੁ ਦੱਸਣ ਦਾ ਐਕਸਪੀਰੀਅੰਸ ਦੱਸਣ ਦਾ ਮਤਲਬ ਇਹ ਸੀ ਵੀ ਕਿ ਇੰਨਾ ਕੁ ਤੰਗ ਹੋ ਜਾਂਦਾ ਇਨਸਾਨ ਉਹਦੇ ਵਿੱਚ ਜਾ ਕੇ, ਅਤੇ ਇਹ ਜਿਹੜੀ ਹੈ ਇਹ ਇਹਦੇ 'ਚ ਕੁਛ ਕਾਰਨ ਨੇ ਜਿਹੜੇ ਕਿ ਜਿਹਦੇ ਕਰਕੇ ਹੁੰਦਾ ਹੈਗਾ।
ਜੀ ਸਰ, ਤੁਸੀਂ ਕਾਰਨਾਂ ਦੀ ਗੱਲ ਕੀਤੀ ਹੈ, ਕੁਝ ਲੱਛਣ ਵੀ ਹੁੰਦੇ ਨੇ, ਕਿਉਂਕਿ ਹਰ ਇੱਕ ਬਿਮਾਰੀ ਦੇ ਕੁਝ ਸਿੰਪਟਮਸ ਹੁੰਦੇ ਨੇ, ਕੁਝ ਲੱਛਣ ਹੁੰਦੇ ਨੇ। ਲਕੋਰੀਆ ਤੁਸੀਂ ਵੈਸੇ ਇੱਕ ਦੋ ਗੱਲਾਂ ਦੱਸੀਆਂ ਨੇ ਵੀ ਪਾਣੀ ਪੈਂਦਾ ਗਾ, ਪੀਲਾ ਪਾਣੀ ਪੈਂਦਾ, ਵਾਈਟ ਪਾਣੀ ਪੈਂਦਾ ਗਾ, ਲੇਕਿਨ ਉਸ ਤੋਂ ਬਿਨਾਂ ਕੁਝ ਹੋਰ ਵੀ ਲੱਛਣ ਨੇ ਜਿਹੜੇ ਇਸ ਤੋਂ ਪਤਾ ਲੱਗੇ ਵੀ ਇਸ ਔਰਤ ਨੂੰ, ਇਸ ਭੈਣ ਨੂੰ, ਇਸ ਮਾਤਾ ਨੂੰ ਲਕੋਰੀਆ ਦੀ ਪ੍ਰੋਬਲਮ ਹੈ?
ਇਹਦੇ ਵਿੱਚ ਜਿਹੜੇ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਜੀ ਕਿ ਯੋਨੀ ਚੋਂ ਪਤਲਾ ਅਤੇ ਚਿੱਟਾ ਜਾਂ ਪੀਲਾ ਜਿਹੜਾ ਪਾਣੀ ਹੈ ਜਾਂ ਰਸ ਟਾਈਪ ਜਿਹਾ ਉਹ ਨਿਕਲਦਾ, ਉਹ ਹੈਗਾ ਜੀ ਇੱਕ ਇੱਕ ਲੱਛਣ ਇਹਦਾ ਇਹ ਹੋ ਗਿਆ। ਨੰਬਰ ਦੋ 'ਤੇ ਥਕਾਵਟ, ਕਮਜ਼ੋਰੀ, ਚੱਕਰ ਆਉਣਾ। ਫਿਰ ਅੱਗੇ ਆ ਗਿਆ ਭੁੱਖ ਨਹੀਂ ਲੱਗਦੀ ਇਹਦੇ ਵਿੱਚ। ਫਿਰ ਆ ਗਿਆ ਜੀ ਪੇਟ 'ਚ ਹਲਕਾ ਹਲਕਾ ਦਰਦ ਰਹਿੰਦਾ, ਪਿੱਠ 'ਚ ਕਮਰ 'ਚ ਦਰਦ ਰਹਿੰਦਾ, ਮੂਡ ਸਵਿੰਗਸ ਹੁੰਦੇ ਨੇ, ਚਿੜਚਿੜਾਪਨ ਹੋਣ ਲੱਗ ਜਾਂਦਾ। ਮਤਲਬ ਜੇ ਇੱਥੇ ਜਨਨ ਅੰਗਾਂ ਦੇ ਇੱਥੇ ਜਲਨ ਜਾਂ ਸਾੜ ਪੈਂਦਾ ਬੜੀ ਬੁਰੀ ਤਰ੍ਹਾਂ, ਅਤੇ ਜਿਹੜਾ ਇੱਥੇ ਅੰਦਰ ਜਿਹੜਾ ਜਦੋਂ ਹਸਬੈਂਡ ਵਾਈਫ ਦਾ ਸੰਬੰਧ ਹੁੰਦਾ ਤਾਂ ਉਦੋਂ ਵੀ ਪੇਨ ਹੁੰਦੀ ਆ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪੇਨ ਹੁੰਦੀ ਆ। ਤੇ ਇਹ ਇਹਦੇ ਕੁਝ ਲੱਛਣ ਨੇ ਜਿਹੜੇ ਕਿ ਜਿਹਨਾਂ ਤੋਂ ਪਤਾ ਲਗਾਇਆ ਜਾ ਸਕਦਾ ਵੀ ਇਹ ਲਕੋਰੀਆ ਦੀ ਪ੍ਰੋਬਲਮ ਹੈਗੀ ਹੈ। ਤੇ ਜੇਕਰ ਇਹ ਲਕੋਰੀਆ ਦੀ ਪ੍ਰੋਬਲਮ ਹੋਵੇ ਲਖਵਿੰਦਰ ਜੀ, ਤੇ ਇਹ ਇਹਨੂੰ ਬੜੇ ਜਿਹੜਾ ਧਿਆਨ ਨਾਲ ਰੱਖਣਾ ਚਾਹੀਦਾ, ਕਿਉਂਕਿ ਇਹ ਇਨਫੈਕਸ਼ਨ ਜਿਹੜੀ ਹੈ ਅੱਗੇ ਆਪਣੇ ਪਾਰਟਨਰ ਨੂੰ ਵੀ ਅੱਗੇ ਨੁਕਸਾਨ ਪਹੁੰਚਾ ਸਕਦੀ ਹੈ।
ਬਿਲਕੁਲ ਸਰ। ਸੋ ਲੱਛਣਾਂ ਦੀ ਗੱਲ ਕੀਤੀ, ਤੁਸੀਂ ਕਾਰਨ ਵੀ ਪਹਿਲਾਂ ਦੱਸੇ ਨੇ ਸਰ। ਮੈਂ ਥੋੜ੍ਹਾ ਕਲੀਅਰ ਕਰਨਾ ਚਾਹਾਂਗਾ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਜ਼ਰੂਰ ਚਾਹਣਗੇ ਕਿ ਇਹ ਸਿਰਫ ਕਾਰਨ ਜੋ ਤੁਸੀਂ ਦੱਸੇ ਨੇ ਇਹਨਾਂ ਦੇ ਕਾਰਨ ਹੀ ਲਕੋਰੀਆ ਹੁੰਦਾ, ਕਿ ਕਈ ਵਾਰ ਇਹ ਹੁੰਦਾ ਨਾ ਵੀ ਇੱਕ ਬਿਮਾਰੀ ਦੇ ਵਿੱਚੋਂ ਦੂਜੀ ਬਿਮਾਰੀ ਨਿਕਲ ਆਉਂਦੀ ਹੈਗੀ, ਕਿ ਕੁਝ ਬਿਮਾਰੀਆਂ ਦੇ ਦੌਰਾਨ ਵੀ ਇਹ ਲਕੋਰੀਆ ਦੀ ਪ੍ਰੋਬਲਮ ਆ ਸਕਦੀ ਹੈ। ਤੁਸੀਂ ਕਾਰਨ ਬਿਲਕੁਲ ਦੱਸੇ ਨੇ, ਪਰ ਇਹ ਥੋੜ੍ਹਾ ਕਲੀਅਰ ਕਰ ਦਿਓ ਵੀ ਕੋਈ ਬਿਮਾਰੀ ਵੀ ਹੈ ਜਿਹੜੀ ਬਿਮਾਰੀ ਤੋਂ ਅੱਗੇ ਲਕੋਰੀਆ ਬਣ ਸਕਦਾ, ਭਾਵ ਕਿਸੇ ਹੋਰ ਰੋਗ ਦੇ ਨਾਲ ਵੀ ਲਕੋਰੀਆ ਬਣ ਸਕਦਾ ਹੈਗਾ।
ਬਿਲਕੁਲ ਜੀ, ਇਹ ਤੁਸੀਂ ਬਿਲਕੁਲ ਬੜਾ ਵਧੀਆ ਸਵਾਲ ਪੁੱਛਿਆ, ਕਿਉਂਕਿ ਇਹ ਕਈਆਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਵੀ ਮੈਨੂੰ ਇਹ ਕਿੱਥੋਂ ਆਈ ਹੈ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਵੀ ਕੈਂਡੀਡਾ ਤੇ ਫੰਗਲ ਇਨਫੈਕਸ਼ਨ, ਫੰਗਲ ਇਨਫੈਕਸ਼ਨ ਜਿਹੜੀ ਹੁੰਦੀ ਹੈ ਜਿੱਥੇ ਨਮੀ ਹੁੰਦੀ ਹੈ ਕਿਸੇ ਵੀ ਜਗ੍ਹਾ ਤੇ, ਫੰਗਲ ਹੋ ਗਿਆ ਜਿਲਬ, ਜਿਹਨੂੰ ਆਪਾਂ ਪੰਜਾਬੀ 'ਚ ਜਿਲਬ ਕਹਿੰਦੇ ਆ, ਤੇ ਉਹ ਉੱਥੇ ਹੋਏਗੀ। ਸਲਾਬ ਜਿੱਥੇ ਜ਼ਿਆਦਾ ਹੁੰਦੀ ਆ ਉੱਥੇ ਹੋਏਗੀ, ਗਿੱਲਾਪਨ ਜਿੱਥੇ ਜ਼ਿਆਦਾ ਹੋਏਗਾ ਉੱਥੇ ਹੁੰਦੀ ਆ ਫੰਗਲ ਇਨਫੈਕਸ਼ਨ। ਤੇ ਫੰਗਲ ਇਨਫੈਕਸ਼ਨ ਜਿਹੜੀ ਆ ਉਹਦੇ ਕਰਕੇ ਗਰੋ ਜਿਹੜਾ ਕਿ ਜਿੱਥੇ ਜੇਕਰ ਜਿਵੇਂ ਪਹਿਲਾਂ ਦੱਸਿਆ ਕਿ ਜਿਹੜੇ ਜਨਨ ਅੰਗਾਂ ਦੀ ਜੇ ਆਪਾਂ ਸਫਾਈ ਨਹੀਂ ਕਰਦੇ ਤਾਂ ਉੱਥੇ ਉਹ ਜਿਹੜਾ ਰਸਾਵ ਹੋ ਕੇ ਗਿੱਲਾਪਨ ਹੋ ਕੇ ਤੇ ਉੱਥੋਂ ਫਿਰ ਅੱਗੇ ਚੱਲ ਕੇ ਇਹ ਇਨਫੈਕਸ਼ਨ ਦਾ ਰੂਪ ਅੱਗੇ ਧਾਰਨ ਕਰਦਾ, ਲਕੋਰੀਆ ਰੂਪ ਬਣ ਜਾਂਦਾ ਹੈਗਾ ਜੇ ਸਫਾਈ ਆਪਾਂ ਨਹੀਂ ਰੱਖਦੇ। ਨੰਬਰ ਦੋ ਤੇ ਅੱਗੇ ਆ ਗਿਆ ਪੈਲਵਿਕ ਇਨਫਲੇਮੇਟਰੀ ਡਿਜ਼ੀਜ਼, ਜਿਹਨੂੰ ਆਪਾਂ ਪੀ I D ਕਹਿੰਦੇ ਆ। ਇਹ ਪੈਲਵਿਕ ਏਰੀਆ ਇਹ ਹੋ ਗਿਆ ਇੱਥੇ ਆਪਣਾ ਜਿਹੜਾ ਧੁੰਨੀ ਤੋਂ ਹੇਠਾਂ ਵਾਲਾ ਏਰੀਆ ਹੁੰਦਾ ਮਾਤਾਵਾਂ ਭੈਣਾਂ ਦਾ ਜਾਂ ਜੈਂਟਸ ਦਾ, ਇਹ ਪੈਲਵਿਕ ਏਰੀਆ ਹੋ ਗਿਆ ਆਪਣੇ ਹਿੱਪ ਜੁਆਇੰਟ ਤੋਂ ਉੱਪਰ ਇੱਥੇ। ਤੇ ਇੱਥੇ ਜਦੋਂ ਇਹ ਇਹਨਾਂ ਏਰੀਆ ਦੇ ਵਿੱਚ ਜੇ ਸੋਜ ਆ ਜਾਂਦੀ ਹੈ ਕਿਸੇ ਕਾਰਨ ਕਰਕੇ, ਤਾਂ ਉਹਨਾਂ ਉਸ ਦੇ ਕਰਕੇ ਵੀ ਜਿਹੜਾ ਆਪਾਂ ਨੂੰ ਇਹ ਪ੍ਰੋਬਲਮ ਕ੍ਰੀਏਟ ਹੁੰਦੀ ਹੈਗੀ ਆ। ਫਿਰ ਅੱਗੇ ਆ ਗਿਆ ਜੀ ਗਨੋਰੀਆ ਜਾਂ ਕਲਾਮੀਡੀਆ। ਗਨੋਰੀਆ ਹੁੰਦਾ ਜੈਂਟਸ ਦੇ, ਜਿਸ ਤਰ੍ਹਾਂ ਲੇਡੀਜ਼ ਦੇ ਵਿੱਚ ਆਪਣਾ ਲਕੋਰੀਆ ਹੋ ਗਿਆ, ਜੈਂਟਸ ਦੇ ਵਿੱਚ ਗਨੋਰੀਆ ਹੋ ਗਿਆ। ਗਨੋਰੀਆ ਜਿਹੜਾ ਇੱਕ ਬਹੁਤ ਖਤਰਨਾਕ ਜਿਹੜਾ ਰੋਗ ਹੈ, ਇਹ ਖਾਸ ਕਰਕੇ ਜੈਂਟਸ ਨੂੰ ਲੇਡੀਜ਼ ਤੋਂ ਲੱਗਦਾ ਇਹ ਰੋਗ। ਜੇ ਆਪਾਂ ਮਤਲਬ ਅਸੁਰੱਖਿਅਤ ਢੰਗ ਦੇ ਨਾਲ ਕਿਸੇ ਨਾਲ ਸੰਬੰਧ ਬਣਾਉਂਦੇ ਹਾਂ ਤਾਂ ਉੱਥੋਂ ਆਪਾਂ ਨੂੰ ਇਹ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਤਾਂ ਇਹ ਗਨੋਰੀਆ ਜਦੋਂ ਲੱਗਦਾ ਤੇ ਇਹ ਜਿਸ ਤਰ੍ਹਾਂ ਲੇਡੀਜ਼ ਨੂੰ ਡਿਸਚਾਰਜ ਹੁੰਦਾ ਉਸੇ ਤਰ੍ਹਾਂ ਜੈਂਟਸ ਨੂੰ ਹੁੰਦਾ, ਪਰ ਜੈਂਟਸ ਨੂੰ ਜਿਹੜਾ ਹੁੰਦਾ ਉਹ ਆਪਣੇ ਆਪ ਹੋਈ ਜਾਂਦਾ ਤੇ ਉਸ ਤਰ੍ਹਾਂ ਉਸ ਦਾ ਪੇਨ ਹੁੰਦੀ ਹੈ, ਬੜੀ ਬੁਰੀ ਤਰ੍ਹਾਂ ਪੇਨ ਹੁੰਦੀ ਹੈ, ਜਲਨ ਹੁੰਦੀ ਹੈ। ਆਪਣਾ ਜਿਹੜਾ ਯੂਰੀਨਰੀ ਟਰੈਕ ਹੁੰਦਾ ਉਹਦੇ ਅੰਦਰ ਜਿਹੜਾ ਫੰਗਸ ਜਾਂ ਬੈਕਟੀਰੀਆ ਗਰੋ ਹੋ ਜਾਂਦਾ, ਅੰਦਰ ਜ਼ਖਮ ਹੋ ਜਾਂਦੇ ਨੇ, ਪੇਨ ਹੁੰਦੀ ਹੈ, ਜਲਨ ਹੁੰਦੀ ਹੈ, ਜਦੋਂ ਪਿਸ਼ਾਬ ਹੁੰਦਾ ਤਾਂ ਉਹ ਬਹੁਤ ਵੱਡੀ ਪ੍ਰੋਬਲਮ ਮੰਨੀ ਜਾਂਦੀ ਹੈ ਗਨੋਰੀਆ ਦੀ। ਉਹ ਉਹ ਜੇਕਰ ਐਸਾ ਜੈਂਟਸ ਦੇ ਨਾਲ ਲੇਡੀਜ਼ ਦੇ ਸੰਬੰਧ ਹੋ ਜਾਣ ਤਾਂ ਉਹਨੂੰ ਵੀ ਅੱਗੇ ਇਹ ਪ੍ਰੋਬਲਮ ਜਿਹੜੀ ਹੈ ਟਰਾਂਸਫਰ ਹੋ ਜਾਂਦੀ ਹੈ ਤੇ ਲਕੋਰੀਆ ਦਾ ਰੂਪ ਧਾਰਨ ਕਰ ਜਾਂਦੀ ਹੈ। ਫਿਰ ਅੱਗੇ ਆ ਜਾਏਗੀ ਥਾਇਰਾਇਡ। ਜੇ ਕਿਸੇ ਨੂੰ ਥਾਇਰਾਇਡ ਗਲੈਂਡ ਦੀ ਪ੍ਰੋਬਲਮ ਹੈ ਤਾਂ ਉਹਨਾਂ ਦੇ ਪੀਰੀਅਡਸ ਗੜਬੜ ਹੋਣਗੇ ਹੀ ਹੋਣਗੇ। ਪੀਰੀਅਡਸ ਗੜਬੜ ਹੁੰਦੇ ਨੇ ਤਾਂ ਫਿਰ ਉਹਦੇ ਵਿੱਚ ਜਾ ਕੇ ਅੱਗੇ ਚੱਲ ਕੇ ਫਿਰ ਅੱਗੇ ਚੱਲ ਕੇ ਜਿਵੇਂ ਪਹਿਲਾਂ ਦੱਸਿਆ ਪੀਰੀਅਡ ਗੜਬੜ ਹੁੰਦੇ ਨੇ ਤਾਂ ਫਿਰ ਅੱਗੇ ਲਕੋਰੀਆ ਦਾ ਜਿਹੜਾ ਇਹ ਰੂਪ ਧਾਰਨ ਕਰ ਜਾਂਦੀ ਹੈ। ਫਿਰ ਅੱਗੇ ਐਨੀਮੀਆ, ਜਿਹੜੇ ਖੂਨ ਦੀ ਕਮੀ ਹੈ, ਬਹੁਤ ਸਾਰੇ ਲੋਕਾਂ ਨੂੰ ਖੂਨ ਦੀ ਕਮੀ ਦੇ ਕਾਰਨ ਵੀ ਜਿਹੜਾ ਇਹ ਲਕੋਰੀਆ ਹੋ ਜਾਂਦਾ।
ਜਿਨ੍ਹਾਂ ਦੇ ਵਿੱਚ ਘੱਟ ਖੂਨ ਹੈ, ਬਹੁਤ ਘੱਟ ਖੂਨ ਹੈ, ਤੇ ਉਹਨਾਂ ਨੂੰ ਵੀ ਲਕੋਰੀਆ ਦੀ ਪ੍ਰੋਬਲਮ ਹੁੰਦੀ ਹੈ। ਸੋ ਇਹ ਕੁਝ ਲੱਛਣ ਨੇ ਜਿਹੜੇ ਕਿ ਜਿਨ੍ਹਾਂ ਦੇ ਕਰਕੇ ਇਹ ਪ੍ਰੋਬਲਮਾਂ ਅੱਗੇ ਵੱਧਦੀਆਂ ਨੇ।
ਬਿਲਕੁਲ ਸਰ, ਤੁਸੀਂ ਕਾਰਨ ਦੱਸੇ, ਤੁਸੀਂ ਲੱਛਣ ਦੱਸੇ। ਹੁਣ ਮੰਨ ਲਓ ਕਿਸੇ ਮਾਂ ਭੈਣ ਨੂੰ, ਕਿਸੇ ਮਹਿਲਾ ਨੂੰ ਇਹ ਪ੍ਰੋਬਲਮ ਆ ਗਈ ਲਕੋਰੀਆ ਦੀ, ਸੋ ਇਹਦਾ ਇਲਾਜ ਕੀ ਹੈ, ਇਹਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ, ਇਲਾਜ ਦੇ ਵਿੱਚ ਵਿੱਚ ਕੀ ਸਾਵਧਾਨੀਆਂ ਹੋਣਗੀਆਂ, ਤੇ ਜੇਕਰ ਪੂਰਨ ਤੌਰ ਤੇ ਕਿਸੇ ਮਹਿਲਾ ਨੇ ਇਸ ਬਿਮਾਰੀ ਤੋਂ ਖਹਿੜਾ ਛੁਟਕਾਉਣਾ, ਉਹਨੂੰ ਕਿਹੜੀਆਂ ਗੱਲਾਂ ਧਿਆਨ ਰੱਖਣਾ ਪਊਗਾ, ਇਸ ਇਲਾਜ ਕੀ ਹੈ ਇਹਦਾ, ਇਹਨਾਂ ਤੋਂ ਬਾਅਦ ਕਿਹੜੇ ਤਰੀਕੇ ਨਾਲ, ਕੀ ਮੈਡੀਕਲ ਹੀ ਸਿਰਫ, ਕੀ ਡਾਕਟਰ ਹੀ ਮਦਦ ਕਰ ਸਕਦਾ ਜਾਂ ਕੁਝ ਘਰੇਲੂ ਨੁਸਖੇ ਵੀ ਹੈਗੇ ਨੇ ਜਿਸ ਦੇ ਨਾਲ ਕੋਈ ਮਾਤਾ, ਕੋਈ ਭੈਣਾ ਜਿਹੜੀ ਹੈ ਇਸ ਬਿਮਾਰੀ ਤੋਂ ਨਿਜਾਤ ਪਾ ਸਕਦੀ ਹੈ? ਇਸ ਬਿਮਾਰੀ ਦਾ, ਇਸ ਲਕੋਰੀ ਦਾ ਅਸਲ ਇਲਾਜ ਕੀ ਹੈ?
ਦੇਖੋ ਜੀ, ਅੰਗਰੇਜ਼ੀ ਦੀ ਇੱਕ ਕਹਾਵਤ ਹੈ, ਕਹਿੰਦਾ prevention is better than cure, ਇਲਾਜ ਨਾਲੋਂ ਪਰਹੇਜ਼ ਚੰਗਾ। ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਜੀ ਕਿ ਆਪਾਂ ਨੂੰ ਜਨਨ ਅੰਗਾਂ ਦੀ ਸਫਾਈ ਰੱਖਣੀ ਪਏਗੀ, ਸਭ ਤੋਂ ਪਹਿਲਾ ਪੁਆਇੰਟ ਇਹਦਾ। ਨੰਬਰ ਦੋ ਦੇ ਉੱਤੇ ਜਿਹੜੇ ਜਨਨ ਅੰਗਾਂ ਦੇ ਨਾਲ ਦੇ ਜਿਹੜੇ ਕੱਪੜੇ ਹੋਣਗੇ, ਅੰਡਰਵੀਅਰਸ ਹੋਣਗੇ, ਇਨਰ ਇਨਰ ਵੇਅਰਸ ਹੋਣਗੇ, ਉਹ ਤੁਸੀਂ ਸੂਤੀ ਜਿਹੜੇ ਕੱਪੜੇ ਦਾ ਤੁਹਾਡਾ ਹੋਣਾ ਚਾਹੀਦਾ, ਉਸ ਨੂੰ ਸਾਫ਼ ਹੋਣਾ ਚਾਹੀਦਾ। ਜੇਕਰ ਉਹ ਗਿੱਲਾ ਹੋ ਰਿਹਾ ਤਾਂ ਉਸ ਨੂੰ ਤੁਸੀਂ ਵਾਰ-ਵਾਰ ਚੇਂਜ ਕਰੋ, ਚਾਰ ਪੰਜ ਛੇ ਅੱਠ ਦਸ ਵੀ ਬਣਾ ਕੇ ਰੱਖ ਸਕਦੇ ਹੋ, ਉਸ ਨੂੰ ਚੇਂਜ ਕਰਦੇ ਰਹੋ, ਸਫਾਈ ਰੱਖੋ ਆਪਣੇ ਜਨਨ ਅੰਗਾਂ ਦੀ। ਅਤੇ ਫਿਰ ਜੇ ਕੈਂਡੀਡਾ ਜਾਂ ਕੁਛ ਗਰੋ ਹੋ ਰਿਹਾ ਉੱਪਰ, ਕਿਸੇ ਪਾਸੇ ਜ਼ਖਮ ਜਾਂ ਕੁਛ ਹੋ ਰਿਹਾ, ਤਾਂ ਉਹਦੇ ਵਾਸਤੇ ਮੈਂ ਤੁਹਾਨੂੰ ਵੱਖਰੇ ਇਲਾਜ ਦੱਸਦਾ। ਅਤੇ ਇਹ ਜਿਹੜੇ ਕੁਛ ਆਪਾਂ ਨੂੰ ਜਿਹੜੇ ਆਪਾਂ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਸਭ ਤੋਂ ਜ਼ਰੂਰੀ ਇਹਦੇ ਵਿੱਚ। ਪਹਿਲਾ ਪਹਿਲੀ ਸ਼ਰਤ ਇਹਦੇ ਵਿੱਚ ਇਹ ਹੋਏਗੀ, ਤੁਸੀਂ ਦਵਾਈ ਵੀ ਲੈਂਦੇ ਰਹੋਗੇ, ਤੁਸੀਂ ਕੋਈ ਵੀ ਇਲਾਜ ਵੀ ਕਰਦੇ ਰਹੋਗੇ, ਪਰ ਇਹਦੇ ਬਾਵਜੂਦ ਵੀ ਜੇਕਰ ਤੁਸੀਂ ਸਫਾਈ ਨਹੀਂ ਰੱਖੋਗੇ ਤਾਂ ਤੁਹਾਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ। ਫਿਰ ਅੱਗੇ ਆਈਏ ਜੀ ਘਰੇਲੂ ਨੁਸਖਿਆਂ ਦੇ ਉੱਤੇ, ਛੋਟੇ ਛੋਟੇ ਮੈਂ ਤੁਹਾਨੂੰ ਦੱਸ ਦਿੰਦਾ। ਅਨਾਰ ਦੇ ਛਿਲਕਿਆਂ ਦੀ ਜਿਹੜੀ ਜਿਹੜੀ ਹੈਗੀ ਹੈ, ਜੇਕਰ ਆਪਾਂ ਚਾਹ ਬਣਾ ਕੇ, ਕਾੜਾ ਬਣਾ ਕੇ ਪੀਂਦੇ ਹਾਂ ਤਾਂ ਉਹਦਾ ਆਪਾਂ ਨੂੰ ਬੜਾ ਬੈਨੀਫਿਟ ਹੋਏਗਾ। ਉਹਦੇ ਵਿੱਚ ਕਰਨਾ ਕੀ ਹੈ ਜੀ, ਇੱਕ ਚਮਚ ਪੀਸਿਆ ਹੋਇਆ ਅਨਾਰ ਦਾ ਛਿਲਕਾ ਇੱਕ ਗਲਾਸ ਪਾਣੀ 'ਚ ਪਾ ਕੇ ਪੰਜ ਮਿੰਟ ਉਬਾਲਣਾ ਤੇ ਛਾਣ ਕੇ ਫਿਰ ਇਸ ਨੂੰ ਜਿਹੜਾ ਆਪਾਂ ਨੇ ਦਿਨ ਦੇ ਵਿੱਚ ਦੋ ਵਾਰੀ ਆਪਾਂ ਨੇ ਇਹ ਪੀਣਾ ਹੈਗਾ, ਤੇ ਇਹਦੇ ਨਾਲ ਆਪਾਂ ਨੂੰ ਬੜਾ ਲਾਭ ਮਿਲਦਾ ਹੈਗਾ। ਬਿੱਲ ਬਿੱਲ ਦੇ ਬੇਲ ਜਿਹਨੂੰ ਆਪਾਂ ਕਹਿੰਦੇ ਆ, ਬਿੱਲ ਦੇ ਪੱਤਿਆਂ ਦੀ ਚਟਣੀ ਜਿਹੜੀ ਹੈ, ਪੰਜ ਛੇ ਤਾਜ਼ੇ ਬਿੱਲ ਦੇ ਪੱਤੇ ਲੈ ਲੈਣੇ ਨੇ, ਇਹਨਾਂ ਨੂੰ ਪੀਸਣਾ ਹੈਗਾ, ਇੱਕ ਚਮਚ ਵਿੱਚ ਸ਼ਹਿਦ ਮਿਲਾਉਣੀ ਹੈ ਤੇ ਦਿਨ ਦੇ ਵਿੱਚ ਇੱਕ ਤੋਂ ਦੋ ਵਾਰੀ ਜਿਹੜਾ ਆਪਾਂ ਨੇ ਇਹ ਖਾਣੇ ਹੈਗੇ ਨੇ, ਤੇ ਇਹ ਵੀਹ ਦਿਨਾਂ ਦੇ ਵਿੱਚ ਆਪਾਂ ਨੂੰ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ। ਸੁੱਕੇ ਧਨੀਏ ਦਾ ਪਾਣੀ ਜੇਕਰ ਆਪਾਂ ਪੀਂਦੇ ਹਾਂ, ਰਾਤ ਨੂੰ ਇੱਕ ਚਮਚ ਸੁੱਕਾ ਧਨੀਆ ਆਪਾਂ ਨੇ ਭਿਉਂ ਦੇਣਾ ਤੇ ਸਵੇਰੇ ਛਾਣ ਕੇ ਪੀਣਾ, ਤੇ ਇਹਦੇ ਨਾਲ ਜਿਹੜਾ ਤੁਹਾਡਾ ਇਹ ਲਕੋਰੀਏ ਦੇ ਵਿੱਚ ਫਾਇਦਾ ਦੇਗਾ। ਇਹ ਤੁਹਾਨੂੰ ਜਿਹੜਾ ਇਹ ਥਾਇਰਾਇਡ ਦੇ ਵਿੱਚ ਵੀ ਇਹਦੇ ਵਿੱਚ ਤੁਹਾਨੂੰ ਕਾਫੀ ਫਾਇਦਾ ਮਿਲੇਗਾ ਜੇਕਰ ਤੁਸੀਂ ਇਹਦੇ ਲਈ ਕਰਦੇ ਹੈਗੇ ਆ ਤਾਂ। ਫਿਰ ਅੱਗੇ ਆ ਜਾਂਦੀ ਬਨਫਸ਼ਾ ਦੇ ਫੁੱਲ ਆਉਂਦੇ ਨੇ ਜੀ, ਜਿਹੜੇ ਕਿ ਪੰਜ ਛੇ ਫੁੱਲ ਜਿਹੜੇ ਨੇ ਉਹ ਇੱਕ ਕੱਪ ਪਾਣੀ 'ਚ ਪਾ ਕੇ ਇਹਨੂੰ ਉਬਾਲਣਾ ਹੈਗਾ ਤੇ ਰੋਜ਼ ਇੱਕ ਵਾਰੀ ਜਿਹੜਾ ਜੇਕਰ ਆਪਾਂ ਪੀਂਦੇ ਹਾਂ ਤਾਂ ਲਕੋਰੀਏ ਦੇ, ਇਹ ਮੈਂ ਸਾਰੇ ਨਹੀਂ ਕਰਨੇ, ਇਹ ਅਲੱਗ-ਅਲੱਗ ਇਲਾਜ ਦੱਸ ਰਿਹਾ, ਤੁਸੀਂ ਇੱਕ ਦੇ ਵਿੱਚੋਂ ਇੱਕ ਜਾਂ ਇੱਕ ਜਾਂ ਇੱਕ ਜਾਂ ਇਹਨਾਂ ਵਿੱਚੋਂ ਇਸ ਤਰ੍ਹਾਂ ਕਰ ਸਕਦੇ ਹੈਗੇ। ਫਿਰ ਤੁਲਸੀ ਤੇ ਹਲਦੀ ਦਾ ਜਿਹੜਾ ਪਾਣੀ ਹੈ, ਇਹ ਆਪਣੇ ਆਪ ਦੇ ਵਿੱਚ ਬੜਾ ਵਧੀਆ ਇਲਾਜ ਹੈਗਾ ਜੀ। ਸੱਤ ਤੋਂ ਦਸ ਪੱਤੇ ਜਿਹੜੇ ਤੁਲਸੀ ਦੇ ਲੈਣੇ ਨੇ ਤੇ ਅੱਧਾ ਚਮਚਾ ਜਿਹੜਾ ਹਲਦੀ ਹੈ। ਹਲਦੀ ਜਿਹੜੀ ਜੇਕਰ ਲਕਾਡੋਂਗ ਹਲਦੀ ਲਓਗੇ ਮੇਘਾਲਿਆ ਵਾਲੀ ਤੇ ਉਹ ਸਭ ਤੋਂ ਬੈਟਰ ਮੰਨੀ ਜਾਂਦੀ ਹੈ।
ਇਹ ਹੇਠਾਂ ਵਾਲੀ ਜਿਹੜੀ ਛੋਟੀ ਮੋਟੀ ਹਲਦੀ, ਉਹ ਜਿਹੜੇ ਆਮ ਹਲਦੀਆਂ ਨੇ, ਇਹਦੇ ਵਿੱਚ ਕਰਕੂਮਿਨ ਲੈਵਲ ਬਹੁਤ ਘੱਟ ਹੁੰਦਾ। ਲੱਕਾਡੋਂਗ ਹਲਦੀ ਜੇਕਰ ਤੁਸੀਂ ਕਹੋਗੇ ਤਾਂ ਮੈਨੂੰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਤੁਹਾਨੂੰ ਮਿਲ ਵੀ ਸਕਦੀ ਆ। ਤਾਂ ਲੱਕਾਡੋਂਗ ਹਲਦੀ ਦਾ ਤੁਸੀਂ ਜਿਹੜਾ ਇੱਕ ਗਲਾਸ ਦੇ ਵਿੱਚ ਅੱਧਾ ਚਮਚਾ ਜਿਹੜਾ ਲੱਕਾਡੋਂਗ ਹਲਦੀ ਦਾ ਪਾਉਣਾ, ਸੱਤ ਤੋਂ ਦਸ ਚਮਚੇ ਜਿਹੜੇ ਸੱਤ ਤੋਂ ਦਸ ਪੱਤੇ ਜਿਹੜੇ ਤੁਸੀਂ ਉਹਦੇ ਪਾਣੇ ਨੇ ਤੁਲਸੀ ਦੇ, ਤੇ ਇਸ ਨੂੰ ਫਿਰ ਉਬਾਲ ਲੈਣਾ। ਦਿਨ ਦੇ ਵਿੱਚ ਇਹਨੂੰ ਇੱਕ ਵਾਰ ਜਿਹੜਾ ਇਹ ਜ਼ਰੂਰ ਪੀਣਾ, ਤੁਹਾਨੂੰ ਲਕੋਰੀਆ ਦੇ ਵਿੱਚ ਕਾਫੀ ਜ਼ਿਆਦਾ ਲਾਭ ਮਿਲੇਗਾ। ਫਿਰ ਆਈਏ ਆਪਾਂ ਆਯੁਰਵੈਦਿਕ ਦੇ ਵਿੱਚ। ਜੇ ਆਯੁਰਵੇਦ ਦੀ ਗੱਲ ਕਰੀਏ ਤਾਂ ਉਹਦੇ 'ਚ ਅਸ਼ੋਕਾ ਰਿਸ਼ਟ ਕਰਕੇ ਇੱਕ ਜਿਹੜੀ ਦਵਾਈ ਆਉਂਦੀ ਹੈ, ਇਹਦੇ ਆਪਾਂ ਦਸ ਤੋਂ ਪੰਦਰਾਂ ਐਮ ਐਲ ਜਿਹੜੇ ਨੇ ਉਹ ਦਿਨ 'ਚ ਦੋ ਵਾਰੀ ਜੇਕਰ ਆਪਾਂ ਪੀਂਦੇ ਹਾਂ ਤਾਂ ਆਪਾਂ ਨੂੰ ਫਾਇਦਾ ਮਿਲੇਗਾ। ਇੱਕ ਫਿਰ ਚੰਦਰ ਪ੍ਰਭਾ ਵੱਟੀ ਆਉਂਦੀ ਹੈ, ਗੋਲੀਆਂ ਆਉਂਦੀਆਂ ਨੇ, ਉਹ ਤੁਸੀਂ ਲੈ ਸਕਦੇ ਹੋ ਬਾਜ਼ਾਰੋਂ, ਇੱਕ ਤੋਂ ਦੋ ਗੋਲੀਆਂ ਜਿਹੜੀਆਂ ਨੇ ਦਿਨ 'ਚ ਦੋ ਵਾਰੀ ਆਪਾਂ ਨੇ ਆਪਾਂ ਲੈਂਦੇ ਹਾਂ ਤਾਂ ਉਹ ਕਰਦੇ ਹਾਂ। ਤੇ ਜੇਕਰ ਤੁਸੀਂ ਸਾਡੇ ਨਾਲ ਸੰਪਰਕ ਕਰਦੇ ਹੋ ਤਾਂ ਮੇਰੇ ਕੋਲ ਇੱਕ ਦੋ ਫਾਰਮੂਲੇ ਹੈਗੇ ਨੇ, ਜਿਹੜੇ ਕਿ ਗਾਇਨੋਫਿਟ ਤੇ ਗਾਇਨੋ ਕੇਅਰ, ਦੋ ਫਾਰਮੂਲੇ, ਤੇ ਇੱਕ ਆ ਗਿਆ ਹਾਰਮੋ ਕੇਅਰ। ਗਾਇਨੋਫਿਟ ਦੇ ਵਿੱਚ ਮਾਇਓਨਾਸੀਟੋਲ, ਡਾਈਕਾਰੀਓਨਾਸੀਟੋਲ ਤੇ ਨਾਲ ਸ਼ਤਾਵਰੀ, ਤੇ ਉਹਦੇ ਵਿੱਚ ਨਾਲ ਇੱਕ ਆ ਜਾਂਦਾ ਹੈਗਾ ਆਪਣਾ ਲੋਹ ਭਸਮ, ਤੇ ਪਲੱਸ ਉਹਦੇ ਵਿੱਚ ਆ ਜਾਂਦਾ ਹੈਗਾ ਮਜਿਸਟਾ। ਇਹ ਚਾਰ ਪੰਜ ਜਿਹੜੀਆਂ ਚੀਜ਼ਾਂ ਪਾ ਕੇ ਇਹਦੇ 'ਚ ਇਹ ਬਣਾਇਆ ਗਿਆ ਹੈਗਾ। ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਗਾਇਨੋ ਕੇਅਰ ਦੇ ਵਿੱਚ, ਉਹਦੇ 'ਚ ਟੰਕਨ ਭਸਮ, ਉਹਦੇ ਵਿੱਚ ਆ ਜਾਂਦਾ ਸਫਟੀਕਾ ਭਸਮ, ਉਹਦੇ ਵਿੱਚ ਲੋਹ ਭਸਮ, ਉਹਦੇ ਵਿੱਚ ਮੰਜਿਸਟਾ, ਉਹਦੇ 'ਚ ਸੀਤਾ ਅਸ਼ੋਕ ਸ਼ਾਲ, ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਦੀਆਂ ਪਾ ਕੇ ਤੇ ਉਹ ਵੀ ਇੱਕ ਆਪਣੇ ਆਪ 'ਚ ਜਿਹੜਾ ਫਾਰਮੂਲਾ ਬਣਾਇਆ ਗਿਆ ਹੈਗਾ। ਹਾਰਮੋ ਕੇਅਰ ਇਸ ਤਰ੍ਹਾਂ ਦਾ ਹੈਗਾ, ਤਿੰਨ ਚਾਰ ਚੀਜ਼ਾਂ ਹੈਗੀਆਂ ਨੇ। ਜੇ ਉਹਦੇ ਨਾਲ ਸਾਡਾ ਜਿਹੜਾ ਇੱਕ ਨਾਲ ਪਾਊਡਰ ਦਿੰਦੇ ਹਾਂ ਜੀ ਵਾਸ਼ ਕਰਨ ਦੇ ਲਈ, ਤੇ ਉਹ ਤੁਸੀਂ ਜਿਹੜੇ ਆ ਉਹ ਚੌ ਤੀਜੇ ਤੋਂ ਚੌਥੇ ਦਿਨ ਦੇ ਵਿੱਚ ਵਿੱਚ ਤੁਸੀਂ ਜਿਹੜਾ ਕਾਲ ਕਰਕੇ ਨਾਲ ਦੀ ਨਾਲ ਧੰਨਵਾਦ ਕਰੋਗੇ ਵੀ ਸਾਨੂੰ ਜਿਹੜਾ ਉਹ ਫਰਕ ਪੈ ਗਿਆ।
ਬਿਲਕੁਲ ਜੀ। ਸੋ ਤੁਸੀਂ ਇਲਾਜ ਦੱਸੇ ਨੇ, ਤੁਸੀਂ ਪ੍ਰੀਕਾਸ਼ਨ ਵੀ ਦੱਸੇ ਨੇ, ਤਾਂ ਲੇਕਿਨ ਜਿਸ ਤਰੀਕੇ ਨਾਲ ਸਰ ਦੇ ਵੱਲੋਂ, ਕੋਚ ਸਾਹਿਬ ਦੇ ਵੱਲੋਂ ਦੱਸਿਆ ਗਿਆ ਵੀ ਪ੍ਰੀਕਾਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਨਾਲ ਇਹਨਾਂ ਨੇ ਕੁਝ ਘਰੇਲੂ ਨੁਸਖੇ ਵੀ ਦੱਸੇ ਨੇ, ਕਿਉਂਕਿ ਕਈ ਸਾਡੀਆਂ ਮਾਤਾਵਾਂ ਭੈਣਾਂ ਡਾਕਟਰ ਕੋਲੇ ਜਾ ਕੇ ਬਿਮਾਰੀ ਦੱਸਣ ਤੋਂ ਵੀ ਸ਼ਰਮਾਉਂਦੀਆਂ ਨੇ। ਸੋ ਉਹਨਾਂ ਲਈ ਕੁਝ ਘਰੇਲੂ ਨੁਸਖੇ ਨੇ, ਲੇਕਿਨ ਜੇਕਰ ਤੁਹਾਨੂੰ ਇਹਨਾਂ ਘਰੇਲੂ ਨੁਸਖਿਆਂ ਦੇ ਨਾਲ ਵੀ ਕੋਈ ਜ਼ਿਆਦਾ ਬਹੁਤਾ ਆਰਾਮ ਨਹੀਂ ਹੁੰਦਾ ਤਾਂ ਕੁਝ ਦਵਾਈਆਂ ਨੇ। ਜੇਕਰ ਇਹ ਦਵਾਈਆਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦੀਆਂ, ਤੁਸੀਂ ਡਾਕਟਰ ਕੋਲੇ ਨਹੀਂ ਜਾਣਾ ਚਾਹੁੰਦੇ, ਤਾਂ ਤੁਸੀਂ ਕੋਚ ਸਾਹਿਬ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਉਹਨਾਂ ਤੋਂ ਫੋਨ ਕਰਕੇ ਜਿਹੜੀ ਦਵਾਈ ਆਪਣੇ ਘਰ ਬੈਠੇ ਵੀ ਆਪਣੇ ਲੱਛਣ ਜੋ ਵੀ ਤੁਹਾਨੂੰ ਹੈਗੀ, ਜਿਸ ਤਰ੍ਹਾਂ ਦੀ ਪ੍ਰੋਬਲਮ, ਲੱਛਣਾਂ ਦੇ ਅਕੋਰਡਿੰਗ ਇਹ ਜਿਹੜੀ ਦਵਾਈ ਦੱਸੀ ਹੈ ਉਹ ਵੀ ਤੁਹਾਨੂੰ ਭੇਜ ਦੇਣਗੇ। ਸੋ ਲੇਕਿਨ ਜੋ ਕੋਚ ਸਾਹਿਬ ਦੇ ਵੱਲੋਂ ਸਭ ਤੋਂ ਜ਼ਿਆਦਾ ਬਚਾਅ ਦੀ ਗੱਲ ਦੱਸੀ ਗਈ ਹੈ, ਪ੍ਰੀਕਾਸ਼ਨ ਦੀ ਗੱਲ ਦੱਸੀ ਗਈ ਹੈ, ਉਹਦੇ ਵਿੱਚ ਜਨਨ ਅੰਗਾਂ ਦੀ ਸਾਫ਼ ਸਫਾਈ ਬਾਰੇ ਧਿਆਨ ਦੇ ਜਿਹੜਾ ਉਹ ਬਿਲਕੁਲ ਦੇਣਾ ਪਊਗਾ। ਸੋ ਤੁਸੀਂ ਜ਼ਿਆਦਾਤਰ ਕੰਟਰੋਲ ਆਪਣੀ ਬਿਮਾਰੀ ਨੂੰ ਜਨਨ ਅੰਗਾਂ ਦੀ ਸਾਫ਼ ਸਫਾਈ ਦੇ ਨਾਲ ਰੱਖ ਸਕਦੇ ਹੋ। ਸੋ ਕੋਚ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਤੁਸੀਂ ਇਲਾਜ ਜੀ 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 ਜੀ
ਇੱਕ ਚੀਜ਼ ਜੇ ਤੁਸੀਂ ਕਹੋਗੇ ਤਾਂ ਮੈਂ ਲਾਸਟ 'ਚ ਦੱਸਣਾ ਚਾਹਾਂਗਾ, ਇਹਦੇ ਵਿੱਚ ਜਿਹੜੀ ਚੀਜ਼ ਰਹਿ ਗਈ ਉਹ ਹੈਗੀ ਆ ਡਾਈਟ।
ਜੀ
ਡਾਈਟ ਜਿਹੜੀ ਆ ਉਹ ਸਭ ਤੋਂ ਜ਼ਰੂਰੀ ਹੈ। ਜੇਕਰ ਤੁਸੀਂ ਡਾਈਟ ਨੂੰ ਵੀ ਕੰਟਰੋਲ ਕਰਕੇ ਚੱਲਦੇ ਹੋ ਤੇ ਜੇਕਰ ਤੁਸੀਂ ਮੇਰੇ ਨਾਲ ਸੰਪਰਕ ਕਰਦੇ ਹੋ ਤੇ ਡਾਈਟ ਚਾਰਟ ਮੈਂ ਫ੍ਰੀ 'ਚ ਬਣਾ ਕੇ ਦਊਂਗਾ ਤੁਹਾਡੇ ਨਾਲ।
ਫਾਲੋ ਅਪ ਜੇ ਲੈਣਾ ਚਾਹੋਗੇ, ਤੁਹਾਨੂੰ ਫਾਲੋ ਅਪ ਵੀ ਫ੍ਰੀ ਮਿਲੇਗਾ, ਕੋਈ ਪੈਸਾ ਨਹੀਂ ਹੈਗਾ ਉਹਦਾ 'ਚ। ਤੁਸੀਂ ਸਿਰਫ ਕੀ ਕਰਨਾ ਹੈਗਾ, ਤੁਸੀਂ ਉਸ ਉਸ ਡਾਈਟ ਦੇ ਮੁਤਾਬਕ ਚੱਲੋਗੇ, ਕਿਉਂਕਿ ਖਾਣਾ ਹੀ ਰੋਗ ਹੈ, ਖਾਣਾ ਹੀ ਜਿਹੜਾ ਤੁਹਾਡਾ ਉਸ ਚੀਜ਼ ਦਾ ਇਲਾਜ ਹੈ, ਤੇ ਇਹ ਕਰੋਗੇ ਤਾਂ ਤੁਹਾਡਾ ਜਿਹੜਾ ਇਹ ਬਿਲਕੁਲ ਤੇਜ਼ੀ ਨਾਲ ਕੰਮ ਕਰੇਗਾ ਜੀ।
ਬਿਲਕੁਲ ਸਰ। ਸੋ ਸਰ ਨੇ ਜਿਸ ਤਰੀਕੇ ਨਾਲ ਦੱਸਿਆ ਵੀ ਜਿਹੜੇ ਪ੍ਰੀਕਾਸ਼ਨ ਨੇ, ਸਾਫ਼ ਸਫਾਈ ਦੀ ਗੱਲ ਦੱਸੀ ਹੈਗੀ, ਤੇ ਦੂਸਰੇ ਪਾਸੇ ਖਾਣ ਪੀਣ ਦੇ ਉੱਪਰ ਵੀ ਉਹਨਾਂ ਨੇ ਦੱਸਿਆ ਵੀ ਕੁਝ ਖਾਣ ਪੀਣ ਦੇ ਪਰਹੇਜ਼ ਦੇ ਨਾਲ ਵੀ ਜਿਹੜੀ ਹੈ ਇਹ ਬਿਮਾਰੀ ਤੋਂ ਬਚਿਆ ਜਾ ਸਕਦਾ ਜਾਂ ਫਿਰ ਬਿਮਾਰੀ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਸੋ ਕੋਚ ਸਾਹਿਬ ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਰੁਕੇ, ਉਹਨਾਂ ਨੇ ਵਿਸਥਾਰ ਦੇ ਨਾਲ ਕਾਰਨਾਂ ਦਾ, ਲੱਛਣਾਂ ਦਾ ਤੇ ਇਲਾਜ ਬਾਰੇ ਦੱਸਿਆ। ਉਹਦੇ ਲਈ ਕੋਚ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਸੋ ਇਹ ਸਨ ਕੋਚ ਕੁਲਵੰਤ ਸਿੰਘ ਜੀ, ਹੈਲਥ ਕੋਚ, ਜਿਨ੍ਹਾਂ ਦੇ ਵੱਲੋਂ ਅੱਜ ਲਕੋਰੀਏ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਿਆ। ਲੱਛਣ ਕੀ ਨੇ, ਕਾਰਨ ਕੀ ਨੇ, ਕਿਹੜੇ ਰੋਗਾਂ ਤੋਂ ਇਹ ਅੱਗੇ ਵੱਧ ਕੇ ਲਕੋਰੀਆ ਬਣ ਸਕਦਾ, ਉਸ ਬਾਰੇ ਵਿਸਥਾਰ ਦੇ ਨਾਲ ਚਰਚਾ ਕੀਤੀ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਇੱਕ ਹੋਰ ਰੋਗ ਦੇ ਨਾਲ, ਉਸ ਦੇ ਕਾਰਨ, ਲੱਛਣ ਤੇ ਉਹਦੇ ਇਲਾਜ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।